ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਅਬਲਕ ਘੋੜੀ ਲੈ ਕੇ ਆਇਆਂਗੇ। ਘੋੜੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਹੈ। ਬਾਕੀ ਥੋੜ੍ਹੀ ਜਿਹੀ ਲਿੱਸੀ ਆ ਘੋੜੀ। ਮੌਕੇ ਤੇ ਘੋੜੀ ਹੀਟ 'ਚ ਆ ਗਈ, ਕੰਨਾਂ ਕੁੰਨਾਂ ਦੀ ਪੂਰੀ ਸ਼ੌਕੀਨ ਆ ਘੋੜੀ, ਹੀਟ 'ਚ ਘੋੜੀ ਆ। ਤੁਸੀਂ ਆਪਣੇ ਮਨਪਸੰਦ ਦੇ ਘੋੜੇ ਤੋਂ ਭਰਾ ਸਕਦੇ ਹੋ। ਬਾਕੀ ਚਾਲਾਂ ਦੋਵੇਂ ਚੱਲਦੀ ਹੈਗੀ, ਵੱਡੀ ਛੋਟੀ ਚਾਲ ਦੋਵੇਂ। ਥੋੜ੍ਹੀ ਲਿੱਸੀ ਜ਼ਰੂਰ ਆ, ਬਾਕੀ ਸਾਊ ਸੀਲ ਪੂਰੀ ਆ ਘੋੜੀ। ਖਰੀਦਣ ਲਈ ਕਰ ਲਿਓ ਸੰਪਰਕ। 40,000 ਰੁਪਈਆ ਘੱਟ ਕਰਨਗੇ ਮਾਲਕ ਵੀਰ, ਜੇ ਕੋਈ ਆਪਣੀ ਵੀਡੀਓ ਦੇਖ ਕੇ ਜਾਊਗਾ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,40,000 ਰੁਪਈਆ। ਬਾਕੀ ਜੇ ਕੋਈ ਆਪਣੀ ਵੀਡੀਓ ਦੇਖ ਕੇ ਜਾਊਗਾ ਤਾਂ ਤੁਹਾਨੂੰ ਲੱਖ ਦੇ ਨੇੜੇ ਤੇੜੇ ਮਿਲ ਜੂਗੀ, ਜੇ ਤੁਸੀਂ ਆਪਣੇ ਉੱਥੇ ਘੋੜੀ ਲਿਆਉਣ ਲੱਗੇ ਆਪਣੇ ਚੈਨਲ ਦਾ ਨਾਮ ਲੈਣਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਘੋੜੀ 'ਚ ਛੋਟੀ ਵੱਡੀ ਚਾਲ ਦੋਵੇਂ ਹੀ ਨੇ। ਪੰਜਾਰੇ ਲੱਗੀ ਹੈ ਘੋੜੀ, 60 ਇੰਚ ਹਾਈਟ ਹੈ ਘੋੜੀ ਦੀ। ਬਾਕੀ ਪਹਿਲਾਂ ਇਹਨੇ ਬੱਚੀ ਦਿੱਤੀ ਸੀਗੀ, ਉਹ ਅਬਲਕ ਬੱਚੀ ਦਿੱਤੀ ਤੀ, ਉਹਦੀ ਵੀ ਆਪਾਂ ਫੋਟੋ ਲਾ ਦਿਆਂਗੇ ਵਿੱਚ। ਬਾਕੀ ਤੁਸੀਂ ਮਾਲਕਾਂ ਤੋਂ ਮੰਗਾ ਵੀ ਸਕਦੇ ਹੋ, ਨੰਬਰ ਚੱਲ ਰਿਹਾ, ਕਰ ਲਿਓ ਸੰਪਰਕ। ਧੰਨਵਾਦ।